ਜੇਕਰ ਤੁਹਾਡਾ ਵੀ ਮੋਟਾਪਾ ਘੱਟ ਨਹੀਂ ਹੋ ਰਿਹਾ ਤਾਂ ਜਿਹੜੀ ਆਹ ਚੀਜ਼ ਇਹ ਬਣਾ ਕੇ ਪੀਓਗੇ ਤਾਂ ਤੁਹਾਨੂੰ ਬਿਹਤਰੀਨ ਜਿਹੜੇ ਫਾਇਦੇ ਨੇ ਉਹ ਮਿਲਣਗੇ। ਇਹ ਬਣਾਉਣ ਲਈ ਆਪਾਂ ਲਵਾਂਗੇ ਜੀ ਅੱਧਾ ਖੀਰਾ, ਉਹਦੇ ਜਿਹੜੇ ਪੀਸ ਉਹ ਆਪਾਂ ਕੱਟ ਲੈਣੇ ਨੇਗੇ, ਤੇ ਅੱਧਾ ਆਪਾਂ ਲਿਆ ਹੋਇਆ ਨਿੰਬੂ, ਇਹਦੇ ਵੀ ਜਿਹੜੇ ਪੀਸ ਨੇਗੇ ਦੋ ਤਿੰਨ ਆਪਾਂ ਬਣਾ ਲੈਣੇ ਨੇ। ਚੁਕੰਦਰ ਲਈ ਹੋਈ ਹੈ ਜੀ, ਇਹਦੇ ਵੀ ਤਿੰਨ ਚਾਰ ਜਿਹੜੇ ਪੀਸ ਉਹ ਪਾ ਲੈਣੇ ਨੇ, ਤੇ ਪੁਦੀਨੇ ਦੀਆਂ ਪੱਤੀਆਂ ਇਹ ਵੀ ਆਪਾਂ ਥੋੜ੍ਹੀਆਂ ਜਿਹੀਆਂ ਲੈ ਲੈਣੀਆਂ ਨੇਗੀਆਂ। ਇੱਕ ਲੀਟਰ ਪਾਣੀ 'ਚ ਆਪਾਂ ਰਾਤ ਭਰ ਲਈ ਇਹਨੂੰ ਭਿਉਂ ਦੇਣਾ। ਕੋਈ ਵੀ ਤੁਸੀਂ ਮਿੱਟੀ ਦਾ ਭਾਂਡਾ ਲੈ ਸਕਦੇ ਹੋ ਤੇ ਜੇ ਨਹੀਂ ਹੈਗਾ ਤਾਂ ਕੱਚ ਦਾ ਭਾਂਡਾ ਲੈ ਕੇ ਤੇ ਇਹਨੂੰ ਰਾਤ ਭਰ ਲਈ ਆਪਾਂ ਰੱਖ ਦੇਣਾ, ਤੇ ਸਵੇਰੇ ਉੱਠਣ ਸਾਰ ਆਪਾਂ ਇਹ ਜਿਹੜਾ ਗਲਾਸ ਭਰ ਕੇ ਪਾਣੀ ਦਾ ਪੀਣਾ ਗਾ, ਤੇ ਆਪਾਂ ਸਾਰਾ ਦਿਨ ਜਦੋਂ ਵੀ ਪਿਆਸ ਲੱਗਦੀ ਹੈ ਤੇ ਇਹ ਜਿਹੜਾ ਪਾਣੀ ਉਹ ਆਪਾਂ ਵਰਤਣਾ ਗਾ। ਹਫ਼ਤੇ ਵਿੱਚ ਆਪਾਂ ਇਹਨੂੰ ਦੋ ਤਿੰਨ ਵਾਰ ਹੀ ਪੀਣਾ ਗਾ, ਦੋ ਤਿੰਨ ਵਾਰ ਰਾਤ ਨੂੰ ਬਣਾ ਲੈਣਾ, ਸਵੇਰੇ ਆਪਾਂ ਇਹਨੂੰ ਸਾਰਾ ਦਿਨ ਪੀ ਸਕਦੇ ਆਂਗੇ। ਉਸ ਤੋਂ ਬਾਅਦ ਜਿਹੜੀਆਂ ਚੀਜ਼ਾਂ ਨੇ ਇਹ ਵੇਸਟ ਹੋ ਜਾਂਦੀਆਂ ਨੇ, ਇਹਨਾਂ ਨੂੰ ਆਪਾਂ ਦੁਬਾਰੇ ਨਹੀਂ ਵਰਤ ਸਕਦੇ। ਇਸ ਤੋਂ ਇਲਾਵਾ ਜਿਹੜਾ ਆਪਾਂ ਡੇਲੀ ਪੀਣਾ, ਇੱਕ ਚਮਚ ਚੀਆ ਸੀਡ ਨੂੰ ਪਾਣੀ 'ਚ ਆਪਾਂ ਭਿਉਂ ਕੇ ਰੱਖ ਦੇਣਾ ਤੇ ਸਵੇਰੇ ਰੋਜ਼ਾਨਾ ਇਹ ਖਾਲੀ ਪੇਟ ਪੀਣਾ। ਇਹਦੇ ਨਾਲ ਜਿਹੜਾ ਮੋਟਾਪਾ ਉਹ ਘੱਟ ਹੋ ਜਾਊਗਾ, ਕਿਉਂਕਿ ਇਹਦੇ ਨਾਲ ਜਿਹੜੀ ਐਨਰਜੀ ਵੀ ਬਹੁਤ ਮਿਲੂਗੀ ਤੇ ਜਿਹੜੀ ਸਾਡੀ ਚਰਬੀ ਹੈ ਐਕਸਟਰਾ ਉਹ ਵੀ ਜਿਹੜੀ ਸਾਰੀ ਘੱਟ ਜੂਗੀ। ਸੋ ਜਰੂਰ ਟਰਾਈ ਕਰਨਾ ਜੀ, ਵੀਡੀਓ ਵਧੀਆ ਲੱਗੇ ਜਰੂਰ ਸ਼ੇਅਰ ਕਰਨੀ। ਧੰਨਵਾਦ ਜੀ।